ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸਨਾਨ। ਜਿਵੇਂ ਸਤਿਗੁਰੂ ਜੀ ਨੇ ਚੇਤ ਦੇ ਮਹੀਨੇ ਤੋਂ ਹੀ ਇੱਕ ਜਗਿਆਸੂ ਵਾਸਤੇ, ਇੱਕ ਉਹ ਪਰਮਾਤਮਾ ਨੂੰ ਪਾਉਣ ਵਾਲੇ ਦੇ ਵਾਸਤੇ ਕਿਸ ਤਰ੍ਹਾਂ ਦਾ ਰਸਤਾ ਹੈ, ਕਿਵੇਂ ਉਸ ਪਰਮਾਤਮਾ ਤੱਕ ਪਹੁੰਚਣਾ ਹੈ, ਕਿਹਨਾਂ ਪੜਾਵਾਂ ਦੇ ਵਿੱਚ ਲੰਘਣਾ ਹੈ, ਉਹ ਸਤਿਗੁਰੂ ਜੀ ਨੇ ਉਪਦੇਸ਼ ਕੀਤਾ ਹੈ। ਤੇ ਇਵੇਂ ਸਤਿਗੁਰੂ ਜੀ ਨੂੰ ਮਾਘ ਦੇ ਮਹੀਨੇ ਤੱਕ, ਇਸ 11ਵੇਂ ਮਹੀਨੇ ਦੇ ਵਿੱਚ ਸਤਿਗੁਰੂ ਜੀ ਨੂੰ ਉਪਦੇਸ਼ ਕਰਦੇ ਨੇ ਕਿ ਜਿਹੜਾ ਇਹ ਮਾਘ ਦਾ ਮਹੀਨਾ ਹੈ, ਇਸ ਮਹੀਨੇ ਦੇ ਅੰਦਰ ਸਤਿਗੁਰੂ ਜੀ ਆਖਦੇ ਨੇ, ਜਿਨ੍ਹਾਂ ਨੇ ਪੋਹ ਦੇ ਮਹੀਨੇ ਤੱਕ ਸਤਿਗੁਰਾਂ ਦੀ ਬੰਦਗੀ ਕੀਤੀ ਹੈ ਨਾ, ਨਾਮ ਧਿਆਇਆ ਹੈ, ਹੁਣ ਉਹਨਾਂ ਦੀ ਅਵਸਥਾ ਇੰਨੀ ਕੁ ਉੱਚੀ ਬਣ ਚੁੱਕੀ ਹੈ ਕਿ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ। ਹੁਣ ਉਹ ਜਿੱਦਾਂ ਅਸੀਂ ਇਹ ਤਨ ਦਾ ਇਸ਼ਨਾਨ ਕਰਦੇ ਹਾਂ ਨਾ, ਪਾਣੀ ਦੇ ਨਾਲ, ਜਲ ਦੇ ਨਾਲ ਤਨ ਦੀ ਮੈਲ ਦੂਰ ਹੋ ਜਾਂਦੀ ਹੈ, ਮੈਲ ਧੋਤੀ ਜਾਂਦੀ ਹੈ। ਜਿਹੜੀ ਸੰਗਤ ਦੀ, ਸਾਧੂਆਂ ਦੀ ਚਰਨ ਧੂੜ ਦੀ ਸਤਿਗੁਰੂ ਜੀ ਗੱਲ ਕਰਦੇ ਨਾ, ਬਾਣੀ ਦੇ ਅੰਦਰ ਸਤਿਗੁਰੂ ਨੇ ਇਸ ਚਰਨ ਧੂੜ ਦੀ ਬੜੀ ਵੱਡੀ ਮਹਾਨਤਾ ਦਿੱਤੀ ਹੈ। ਜਿਹੜੀ ਧੂੜ ਕਿਸੇ ਗੁਰੂ ਘਰ ਆਉਣ ਵਾਲੇ ਪ੍ਰੇਮੀ ਦੇ ਚਰਨਾਂ ਦੇ ਨਾਲ ਲੱਗ ਗਈ ਹੈ ਨਾ, ਕਿਸੇ ਸਾਧੂ ਦੇ, ਉਹ ਪ੍ਰਮਾਤਮਾ ਪਹੁੰਚੇ ਹੋਏ ਸੰਤ ਦੇ ਚਰਨ ਦੇ ਨਾਲ ਲੱਗ ਗਈ ਹੈ, ਉਹ ਧੂੜ, ਉਹ ਮਿੱਟੀ, ਉਹ ਘੱਟਾ ਜਿਹੜਾ ਆਮ ਨਹੀਂ ਰਹਿ ਜਾਂਦਾ। ਤੇ ਸਤਿਗੁਰੂ ਜੀ ਆਖਦੇ ਨੇ, ਐਸੀ ਜਿਹੜੀ ਸਾਧੂਆਂ ਦੀ ਧੂੜੀ ਹੈ ਨਾ, ਜਦੋਂ ਕਿਤੇ ਅਸੀਂ ਸਾਧੂਆਂ ਦੀ ਸੰਗਤ ਵਿੱਚ ਜਾਈਏ, ਗੁਰੂ ਘਰੇ ਜਾਈਏ, ਤੇ ਉਸ ਰਸਤੇ ਦੇ ਵਿੱਚ ਪੈਣ ਵਾਲੀ ਧੂੜ ਜਿਹੜੀ ਹੈ, ਜਿਵੇਂ ਅਸੀਂ ਆਮ ਲਫ਼ਜ਼ ਵਰਤਦੇ ਹਾਂ ਨਾ ਕਿ ਅਸੀਂ ਤੇ ਮਿੱਟੀ ਘੱਟੇ ਦੇ ਨਾਲ ਨਹਾਤੇ ਗਏ, ਜਦੋਂ ਤਨ ਦੇ ਉੱਤੇ, ਕੱਪੜਿਆਂ ਦੇ ਉੱਤੇ ਮਿੱਟੀ ਘੱਟਾ ਬੜੀ ਭਾਰੀ ਗਿਣਤੀ ਦੇ ਵਿੱਚ ਪੈ ਜਾਵੇ। ਇਵੇਂ ਹੁਣ ਸਤਿਗੁਰੂ ਜੀ ਆਖਦੇ ਨੇ ਕਿ ਜਿਹੜੇ ਸਾਧੂਆਂ ਦੀ ਸੰਗਤ ਕਰਦਿਆਂ ਹੋਇਆਂ, ਸੰਗਤ ਨੂੰ ਜਾਂਦਿਆਂ ਹੋਇਆਂ, ਜਦੋਂ ਸਾਡੇ ਉੱਤੇ ਕੋਈ ਧੂੜ ਪੈ ਜਾਵੇ, ਮਿੱਟੀ ਪੈ ਜਾਵੇ, ਉਹ ਧੂੜ ਜਿਹੜੀ ਹੈ ਨਾ, ਉਸਦੀ ਬੜੀ ਵੱਡੀ ਮਹਾਨਤਾ ਹੈ, ਮਹਿਮਾ ਹੈ। ਤੇ ਸਤਿਗੁਰੂ ਜੀ ਆਖਦੇ ਜਿਨ੍ਹਾਂ ਨੇ ਫਿਰ, ਜਿਵੇਂ ਪੁਰਾਣੇ ਸਮੇਂ ਤੋਂ ਹੀ ਵਾਰਤਾ ਚੱਲੀ ਆਉਂਦੀ ਸੀ, ਮਾਨਤਾ ਬਣੀ ਸੀ ਕਿ ਜਿਹੜਾ ਜਾ ਕੇ ਪ੍ਰਯਾਗਰਾਜ ਦੇ ਵਿੱਚ ਜਿੱਥੇ ਤਿੰਨੇ ਨਦੀਆਂ ਇਕੱਠੀਆਂ ਮਿਲਦੀਆਂ ਨੇ, ਉੱਥੇ ਇਸ਼ਨਾਨ ਕਰੂਗਾ, ਉਸ ਬੰਦੇ ਦਾ ਜੀਵਨ ਸਫਲ ਹੋ ਜਾਏਗਾ, ਉਹਦੇ ਕੀਤੇ ਪਾਪ ਧੋਤੇ ਜਾਣਗੇ। ਤੇ ਸਤਿਗੁਰੂ ਜੀ ਆਖਣ ਲੱਗੇ, ਉਹਦੇ ਨਾਲ ਤਨ ਦੀ ਮੈਲ ਤੇ ਦੂਰ ਹੋ ਸਕਦੀ ਏ, ਪਰ ਮਨ ਦੇ ਅੰਦਰ ਵਿਸ਼ੇ ਵਿਕਾਰ ਨਹੀਂ ਖਤਮ ਹੋ ਸਕਦੇ। ਇਸ਼ਨਾਨ ਜਿੰਨਾ ਮਰਜ਼ੀ ਬੰਦਾ ਕਰੀ ਜਾਵੇ, ਤਨ ਦੀ ਮੈਲ ਦੂਰ ਹੋ ਜਾਏਗੀ, ਮਨ ਦੇ ਅੰਦਰ ਉਸੇ ਤਰ੍ਹਾਂ ਹੀ ਮੈਲ ਰਵੇਗੀ, ਮਨ ਦੇ ਅੰਦਰੋਂ ਵਿਸ਼ੇ ਵਿਕਾਰ ਖਤਮ ਨਹੀਂ ਹੋਣਗੇ। ਪਰ ਸਤਿਗੁਰੂ ਜੀ ਆਖਣ, ਜਿਨ੍ਹਾਂ ਨੇ ਉਹ ਧੂੜ ਫੱਕੀ ਹੈ ਨਾ ਸੰਗਤ ਨੂੰ ਜਾਂਦਿਆਂ ਹੋਇਆਂ, ਸਾਧੂਆਂ ਦੀ ਸੰਗਤ ਕਰਨ ਜਾਂਦਿਆਂ ਹੋਇਆਂ ਜਿਨ੍ਹਾਂ ਨੇ ਆਪਦੇ ਤਨ ਦੇ ਉੱਤੇ ਮਿੱਟੀ ਘੱਟਾ ਪਵਾਇਆ ਹੈ, ਉਸ ਧੂੜ ਨੂੰ ਝੱਲਦਿਆਂ ਹੋਇਆਂ ਜਾ ਕੇ ਸੰਗਤ ਕੀਤੀ ਹੈ, ਬੰਦਗੀ ਕੀਤੀ ਹੈ, ਨਾਮ ਧਿਆਇਆ ਹੈ। ਤੇ ਸਤਿਗੁਰੂ ਜੀ ਆਖਦੇ, ਜਿਨ੍ਹਾਂ ਨੇ ਉਸ ਮਿੱਟੀ ਘੱਟੇ ਦਾ ਇਸ਼ਨਾਨ ਕਰ ਲਿਆ ਨਾ, ਉਹਨਾਂ ਦਾ ਜੀਵਨ ਤੇ ਅਧੂਰਾ ਨਹੀਂ ਰਹਿ ਸਕਦਾ। ਉਹਨਾਂ ਦਾ ਜਨਮ ਜਿਹੜਾ ਹੈ ਉਹ ਸਫਲ ਹੋਵੇਗਾ ਹੀ ਹੋਵੇਗਾ। ਤੇ ਸਤਿਗੁਰੂ ਜੀ ਆਖਦੇ, ਜਿਨ੍ਹਾਂ ਨੇ ਫਿਰ ਉਹ ਇਸ਼ਨਾਨ ਕੀਤਾ ਹੈ ਨਾ, ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਤੇ ਸਤਿਗੁਰੂ ਜੀ ਆਖਦੇ ਉਸ ਧੂੜੀ ਨੂੰ, ਉਸ ਮਿੱਟੀ ਘੱਟੇ ਨੂੰ ਜਿਹੜਾ ਆਪ ਦੇ ਉੱਤੇ ਪਵਾ ਕੇ ਉਸ ਨੂੰ ਵਿੱਚੋਂ ਲੰਘ ਕੇ ਜਾ ਕੇ ਪਰਮਾਤਮਾ ਦਾ ਨਾਮ ਧਿਆਇਆ ਨਾ, ਹਰੀ ਦੀ ਬੰਦਗੀ ਕੀਤੀ ਹੈ, ਉਸ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਧਿਆਇਆ ਹੈ, ਨਾਮ ਜਪਿਆ ਹੈ, ਸਿਮਰਨ ਕੀਤਾ ਹੈ। ਜਿਨ੍ਹਾਂ ਨੇ ਜਾ ਕੇ ਉਸ ਨਾਮ ਨੂੰ ਸੁਣਿਆ ਹੈ, ਤੇ ਸਤਿਗੁਰੂ ਜੀ ਆਖਦੇ ਨੇ, ਸੁਣਨ ਦੀ ਬੜੀ ਵੱਡੀ ਮਹਾਨਤਾ ਹੈ। ਸੁਣਿਆ ਸਿੱਧ ਪੀਰ ਸੁਰਨਾਥ, ਜਿਹੜੇ ਇਸ ਨਾਮ ਨੂੰ, ਇਸ ਬਾਣੀ ਨੂੰ ਸੁਣਦੇ ਆ ਨਾ, ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਇਹ ਬਾਣੀ ਨੂੰ ਕਹਿਣ ਵਾਲੇ ਵੀ ਪਵਿੱਤਰ ਨੇ ਤੇ ਇਸ ਬਾਣੀ ਨੂੰ ਸੁਣਨ ਵਾਲੇ ਵੀ ਜਿਹੜੇ ਨੇ ਉਹ ਪਾਕ ਸ਼ੁੱਧ ਪਵਿੱਤਰ ਹੋ ਜਾਂਦੇ ਨੇ। ਤੇ ਸਤਿਗੁਰੂ ਜੀ ਆਖਦੇ ਨੇ, ਜਿਨ੍ਹਾਂ ਨੇ ਫਿਰ ਜਾ ਕੇ ਸੰਗਤ ਦੇ ਵਿੱਚ ਉਸ ਹਰੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਧਿਆਇਆ ਹੈ, ਬੰਦਗੀ ਕੀਤੀ ਹੈ, ਜਾ ਕੇ ਫਿਰ ਦਾਨ ਵੀ ਕੀਤਾ। ਦਾਨ ਦੀ ਬੜੀ ਵੱਡੀ ਵਿਸ਼ਾਲਤਾ ਹੈ। ਇੱਕ ਤੇ ਦਾਨ ਉਹ ਹੈ ਜਿਹੜਾ ਅਸੀਂ ਕੋਈ ਵੀ ਤਰ੍ਹਾਂ ਦਾ ਕੋਈ ਪੈਸੇ ਦਾ ਦਾਨ ਕਰਤਾ, ਕਿਸੇ ਨੇ ਕਿਸੇ ਨੂੰ ਭੁੱਖੇ ਨੂੰ ਰੋਟੀ ਖਵਾ ਦਿੱਤੀ, ਕਿਸੇ ਦੇ ਨੰਗੇ ਤਨ ਨੂੰ ਢੱਕ ਦਿੱਤਾ ਹੈ, ਕੱਪੜੇ ਦਾ ਦਾਨ ਕਰ ਦਿੱਤਾ ਹੈ, ਉਹਨਾਂ ਦਾਨ ਦੀ ਬੜੀ ਵੱਡੀ ਮਹਾਨਤਾ ਹੈ। ਪਰ ਇੱਥੇ ਜਿਹੜੀ ਵਾਰਤਾ ਸਤਿਗੁਰੂ ਜੀ ਜਿਹੜੀ ਬਖਸ਼ਿਸ਼ ਕਰ ਰਹੇ ਨੇ, ਉਸ ਦੇ ਅੰਦਰ ਕਿਰਪਾ ਕਰਦੇ ਨੇ ਕਿ ਜਿਨ੍ਹਾਂ ਨੇ ਫਿਰ ਇਹ ਨਾਮ ਦਾ ਦਾਨ ਕੀਤਾ ਹੈ ਨਾ, ਜਿਨ੍ਹਾਂ ਨੇ ਕਿਸੇ ਨੂੰ ਇਹ ਸ਼ਬਦ ਸੁਣਾ ਦਿੱਤਾ ਹੈ, ਜਾਂ ਫਿਰ ਇਸ ਸ਼ਬਦ ਨੂੰ, ਇਸ ਬਾਣੀ ਨੂੰ ਜਿਨ੍ਹਾਂ ਨੇ ਕਿਸੇ ਨੂੰ ਸਿਖਾ ਦਿੱਤਾ ਹੈ, ਉਸ ਦੇ ਉੱਤੇ ਵੀ ਬੜੀ ਕਿਰਪਾ ਹੁੰਦੀ ਹੈ। ਕੈਸੀ ਕਿਰਪਾ ਹੁੰਦੀ ਹੈ, ਉਹ ਸਤਿਗੁਰੂ ਜੀ ਅੱਗੇ ਕਿਰਪਾ ਕਰਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਤੇ ਸਤਿਗੁਰੂ ਜੀ ਆਖਦੇ ਨੇ ਫਿਰ ਇਸ ਨਾਮ ਨੂੰ ਸੁਣਨ ਵਾਲਿਆਂ ਦਾ, ਨਾਮ ਦਾ ਦਾਨ ਕਰਨ ਵਾਲਿਆਂ ਦਾ, ਜਿਹੜੇ ਜਨਮਾਂ ਦੀ ਕਰਮਾਂ ਦੀ ਮੈਲ ਲੱਗੀ ਹੋਈ ਹੈ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਕਈ ਜਨਮਾਂ ਤੋਂ ਜਿਹੜੀ ਸਾਡੇ ਵਿਸ਼ੇ ਵਿਕਾਰਾਂ ਦੀ ਮੈਲ ਲੱਗੀ ਹੋਈ ਸੀ, ਬਹੁਤ ਜਨਮ ਵਿਛਰੇ ਥੇ ਮਾਧੋ, ਜਿਹੜੀ ਮੈਲ ਦੇ ਕਾਰਨ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਤੋਂ ਵਿਛੜੇ ਹੋਏ ਸੀ।
ਦੁੱਖ ਭੋਗਦੇ ਪਏ ਸੀ, ਵਾਰ-ਵਾਰ ਜੰਮਦੇ ਮਰਦੇ ਪਏ ਸੀ ਨਾ, ਤੇ ਸਤਿਗੁਰੂ ਜੀ ਆਖਦੇ ਨੇ ਫਿਰ ਉਹ ਜਨਮਾਂ ਜਨਮਾਂ ਦੀ ਮੈਲ ਜਿਹੜੀ ਹੈ ਉਹ ਉਤਰ ਜਾਂਦੀ ਹੈ। ਫਿਰ ਉਸ ਮੈਲ ਤੋਂ ਛੁਟਕਾਰਾ ਮਿਲ ਜਾਂਦਾ ਹੈ। ਮਨ ਤੇ ਜਾਏ ਗੁਮਾਨ, ਤੇ ਜਿਹੜੇ ਮਨ ਦੇ ਅੰਦਰ ਵਿਸ਼ੇ ਵਿਕਾਰ ਸੀ, ਹੰਕਾਰੀ ਹੋਇਆ ਫਿਰਦਾ ਸੀ ਨਾ ਮਨ, ਕਿ ਮੇਰੇ ਵਰਗਾ ਜਿਹੜਾ ਹੈ ਕੋਈ ਸਤਸੰਗੀ ਨਹੀਂ ਹੈ, ਮੇਰੇ ਜਿੰਨੀ ਕੋਈ ਬੰਦਗੀ ਨਹੀਂ ਕਰ ਪਾਉਂਦਾ, ਮੇਰੇ ਜਿੰਨਾ ਕੋਈ ਧਨ ਦੌਲਤ ਨਹੀਂ ਹੈ। ਪਰ ਇਸ ਗੁਰੂ ਘਰ ਆਉਣ ਵਾਲੇ ਜਿਹੜੇ ਨੇ, ਜਦੋਂ ਆਣ ਕੇ ਦੇਖਦੇ ਆ ਨਾ ਕਿ ਮੇਰੇ ਤੋਂ ਵੱਡੇ ਵੀ ਬੰਦਗੀ ਵਾਲੇ ਨੇ, ਮੇਰੇ ਤੋਂ ਵੱਡੇ ਵੀ ਦਾਨੀ ਬੈਠੇ ਨੇ, ਤੇ ਸਤਿਗੁਰੂ ਜੀ ਆਖਦੇ ਨੇ ਫਿਰ ਇਹ ਸੰਗਤ ਜਿਹੜੀ ਹੈ ਨਾ, ਜਦੋਂ ਬੰਦਾ ਨਾਮ ਧਿਆਉਂਦਾ ਹੈ, ਬੰਦਗੀ ਕਰਦਾ ਹੈ, ਇਹ ਬੰਦਗੀ ਦੀ ਬਦੌਲਤ ਮਹਿਮਾ ਦੇ ਸਦਕਾ ਹੀ ਮਨ ਦੇ ਅੰਦਰ ਇਹ ਬੰਦੇ ਦੇ ਹੰਕਾਰ ਖਤਮ ਹੋ ਜਾਂਦਾ ਹੈ। ਤੇ ਜੇ ਹੰਕਾਰ ਨਹੀਂ ਨਾ ਖਤਮ ਹੁੰਦਾ, ਜੇ ਫੇਰ ਹੀ ਵਿਸ਼ੇ ਵਿਕਾਰ ਨੇ, ਮਨ ਨੂੰ ਅਜੇ ਵੀ ਮੈਲ ਲੱਗੀ ਹੈ, ਤੇ ਫਿਰ ਕੀਤੀ ਹੋਈ ਸੰਗਤ ਜਿਹੜੀ ਹੈ ਉਹ ਸਫਲ ਨਹੀਂ ਹੁੰਦੀ। ਜਿਵੇਂ ਤਨ ਨੂੰ ਇਸ਼ਨਾਨ ਕਰਨ ਦੇ ਨਾਲ ਜੇ ਤਨ ਦੇ ਉੱਤੋਂ ਮੈਲ ਲੱਥ ਗਈ ਹੈ, ਮਿੱਟੀ ਘੱਟਾ ਲੱਥ ਗਿਆ ਹੈ, ਤੇ ਤਨ ਦਾ ਕੀਤਾ ਇਸ਼ਨਾਨ ਫਿਰ ਸਫਲ ਹੈ। ਜੇ ਬੰਦਾ ਜਿੰਨਾ ਮਰਜ਼ੀ ਇਸ਼ਨਾਨ ਕਰੀ ਜਾਵੇ, ਪਾਣੀ ਦੇ ਨਾਲ ਨਹਾਈ ਜਾਵੇ, ਤਨ ਨੂੰ ਧੋਈ ਜਾਵੇ, ਮੈਲ ਉਸੇ ਤਰ੍ਹਾਂ ਲੱਗੀ ਦੀ ਲੱਗੀ ਹੈ, ਤੇ ਉਹ ਇਸ਼ਨਾਨ ਕੀਤਾ ਕਿਹੜੇ ਕੰਮ ਦਾ? ਉਸ ਇਸ਼ਨਾਨ ਦਾ ਕੀਤੇ ਹੋਏ ਦਾ ਕੋਈ ਫਲ ਨਹੀਂ ਪ੍ਰਾਪਤ ਹੋਵੇਗਾ। ਜਿਵੇਂ ਕਹਿਣ ਨੂੰ ਇਸ਼ਨਾਨ ਹੋ ਗਿਆ ਹੈ, ਇਵੇਂ ਕੀਤੀ ਨੂੰ ਸੰਗਤ ਤੇ ਕਹੀ ਜਾ ਸਕਦੀ ਹੈ, ਪਰ ਉਹ ਸੰਗਤ ਦਾ ਵੀ ਕੋਈ ਫਲ ਨਹੀਂ ਹੋਵੇਗਾ। ਜੇ ਗੁਰੂ ਦੀ ਬੰਦਗੀ ਕਰਨ ਦੇ ਨਾਲ, ਦਾਨ ਪੁੰਨ ਕਰਨ ਦੇ ਨਾਲ, ਨਾਮ ਸੁਣਨ ਦੇ ਨਾਲ, ਬੰਦਗੀ ਕਰਨ ਦੇ ਨਾਲ ਮਨ ਦੇ ਅੰਦਰੋਂ ਗੁਮਾਨ ਨਹੀਂ ਗਿਆ, ਜੇ ਫਿਰ ਮਨ ਦੇ ਅੰਦਰ ਹੰਕਾਰ ਰਹਿ ਗਿਆ। ਇਵੇਂ ਸਤਿਗੁਰੂ ਜੀ ਆਖਦੇ ਨੇ ਜਿਹੜੇ ਫਿਰ ਉਸ ਹਰੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਦੇ ਨੇ, ਨਾਮ ਧਿਆਉਂਦੇ ਨੇ, ਦਾਨ ਪੁੰਨ ਕਮਾਉਂਦੇ ਨੇ, ਇਸ ਨਾਮ ਦੇ ਸਦਕਾ ਸਤਿਗੁਰਾਂ ਦੀ ਉਹਨਾਂ ਦੇ ਉੱਤੇ ਖੁਸ਼ੀ ਹੁੰਦੀ ਹੈ, ਤੇ ਉਸੇ ਖੁਸ਼ੀ ਦੇ ਸਦਕਾ ਫਿਰ ਸਤਿਗੁਰੂ ਜੀ ਆਖਦੇ ਨੇ, ਜਿੱਥੇ ਜਨਮਾਂ ਦੇ ਕਰਮਾਂ ਦੀ ਮੈਲ ਲੱਥਦੀ ਹੈ, ਉੱਥੇ ਇਹ ਮਨ ਦੇ ਅੰਦਰੋਂ ਹੰਕਾਰ ਵੀ ਖਤਮ ਹੋ ਜਾਂਦਾ ਹੈ, ਗੁਮਾਨ ਵੀ ਜਿਹੜਾ ਹੈ ਉਹ ਮਨ ਦੇ ਵਿੱਚੋਂ ਜਿਹੜਾ ਹੈ ਛੁਟਕਾਰਾ ਮਿਲ ਜਾਂਦਾ ਹੈ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਤੇ ਸਤਿਗੁਰੂ ਜੀ ਆਖਦੇ ਨੇ ਕਿ ਜਿਹੜਾ ਕਾਮ ਕ੍ਰੋਧ ਸਾਡੇ ਮਨ ਦੇ ਅੰਦਰ ਬੜਾ ਮੋਹੀ ਫਿਰਦਾ ਸੀ, ਜਿਹੜਾ ਕਾਮ ਸਾਡੇ ਸਾਰੇ ਪੰਜਾਂ ਵਿਸ਼ਿਆਂ ਦੇ ਵਿੱਚੋਂ ਪ੍ਰਧਾਨ ਹੈ, ਨਾ ਕਾਮ ਖਤਮ ਹੋ ਰਿਹਾ ਸੀ ਤੇ ਛੋਟੀ ਛੋਟੀ ਗੱਲ ਦੇ ਉੱਤੇ ਬੰਦਾ ਕ੍ਰੋਧ ਵੀ ਕਰੀ ਜਾਂਦਾ ਸੀ। ਜਿਨ੍ਹਾਂ ਨੇ ਇਸ ਦੋਵਾਂ ਵਿਕਾਰਾਂ ਨੇ ਮਨ ਨੂੰ ਮੋਹਿਆ ਹੋਇਆ ਸੀ, ਤੇ ਸਤਿਗੁਰੂ ਜੀ ਆਖਦੇ ਨੇ ਬਿਨਸੈ ਲੋਭ ਸੁਆਨ। ਫਿਰ ਜਿਵੇਂ ਇਹ ਮਨ ਤੇ ਕਾਮ ਕ੍ਰੋਧ ਜਿਹੜੇ ਹੈ ਨਾ, ਇਹਨਾਂ ਦੀ ਜਦੋਂ ਬੰਦੇ ਦੇ ਮਨ ਅੰਦਰ ਆ ਜਾਂਦੇ ਨੇ, ਫਿਰ ਬੰਦੇ ਦੀ ਹਾਲਤ ਇੱਕ ਹੱਡੀ ਚੱਬਣ ਵਾਲੇ ਕੁੱਤੇ ਦੀ ਤਰ੍ਹਾਂ ਹੋ ਜਾਂਦੀ ਹੈ।
ਜਿਵੇਂ ਇੱਕ ਕੁੱਤਾ ਜਦੋਂ ਲਾਲਚ ਕਰਦਾ ਹੈ ਨਾ, ਲੋਭ ਦੇ ਵਿੱਚ ਆਉਂਦਾ ਹੈ, ਕਿਸੇ ਸੁੱਕੀ ਹੱਡੀ ਨੂੰ ਜਦੋਂ ਚਬਾਉਂਦਾ ਹੈ, ਉਸ ਹੱਡੀ ਨੂੰ ਚਬਾਉਣ ਦੇ ਨਾਲ ਉਹਦੇ ਮੂੰਹ ਦੇ ਵਿੱਚ ਵੱਜ ਵੱਜ ਕੇ ਜ਼ਖਮ ਹੋ ਜਾਂਦੇ ਨੇ। ਉਹਨਾਂ ਜ਼ਖਮਾਂ ਦੇ ਵਿੱਚੋਂ ਲਹੂ ਨਿਕਲਦਾ ਹੈ, ਖੂਨ ਨਿਕਲਦਾ ਹੈ ਤੇ ਉਸ ਲਹੂ ਦਾ, ਉਸ ਖੂਨ ਦਾ ਸਵਾਦ ਉਸਦੀ ਜ਼ੁਬਾਨ ਨੂੰ ਮਿਲਦਾ ਹੈ। ਤੇ ਉਹ ਆਪਣੇ ਹੀ ਖੂਨ ਨੂੰ ਚੂਸ ਚੂਸ ਕੇ ਆਪਣੇ ਖੂਨ ਦੇ ਸਵਾਦ ਦੇ ਪਿੱਛੇ ਹੱਡੀ ਨੂੰ ਚੱਬਦਾ ਰਹਿੰਦਾ ਹੈ ਤੇ ਦੁੱਖ ਵੀ ਪਾਈ ਜਾਂਦਾ ਹੈ ਤੇ ਹੱਡੀ ਨੂੰ ਚੱਬਣੋਂ ਹਟਦਾ ਵੀ ਨਹੀਂ। ਮੂੰਹ ਦੇ ਅੰਦਰ ਜ਼ਖਮ ਵੀ ਕਰਾਈ ਜਾਂਦਾ ਹੈ, ਦਰਦ ਵੀ ਹੁੰਦਾ ਹੈ, ਦੁੱਖ ਵੀ ਹੁੰਦਾ ਹੈ, ਪਰ ਲੋਭ ਹੀ ਇੰਨਾ ਹੁੰਦਾ ਹੈ ਕਿ ਉਸੇ ਸੁੱਕੀ ਹੱਡੀ ਨੂੰ ਛੱਡਦਾ ਨਹੀਂ, ਉਸ ਨੂੰ ਚਬਾਉਂਦਾ ਹੀ ਰਹਿੰਦਾ ਹੈ। ਤੇ ਇਵੇਂ ਸਤਿਗੁਰੂ ਜੀ ਆਖਦੇ ਨੇ, ਜਿਹੜਾ ਇਹ ਕਾਮ ਤੇ ਕ੍ਰੋਧ ਬੰਦੇ ਦੇ ਮਨ ਅੰਦਰ ਆ ਜਾਂਦਾ ਹੈ ਨਾ, ਇਹ ਵੀ ਹੱਡੀ ਦੀ ਤਰ੍ਹਾਂ ਹੀ ਹੁੰਦੇ ਨੇ। ਬੰਦੇ ਨੂੰ ਦੁੱਖ ਵੀ ਦੇਈ ਜਾਂਦੇ ਨੇ, ਦੁੱਖ ਵੀ ਭੋਗੀ ਜਾਂਦਾ ਹੈ, ਪਰ ਇਹਨਾਂ ਦਾ ਸਵਾਦ ਵੀ ਬੜਾ ਹੁੰਦਾ ਹੈ, ਬੰਦਾ ਛੱਡਦਾ ਵੀ ਨਹੀਂ। ਫੇਰ ਵੀ ਕਾਮੀ ਹੋਇਆ ਫਿਰਦਾ ਹੈ, ਮਨ ਦੇ ਅੰਦਰ ਕ੍ਰੋਧ ਵੀ ਨਹੀਂ ਜਾਂਦਾ। ਜਿਵੇਂ ਇੱਕ ਲੋਭੀ ਕੁੱਤੇ ਦੇ ਮੂੰਹ ਦੇ ਵਿੱਚੋਂ ਹੱਡੀ ਨਹੀਂ ਨਾ ਛੱਡ ਪਾਉਂਦਾ, ਇਵੇਂ ਫਿਰ ਜਿਹੜੇ ਬੰਦੇ ਦੇ ਮਨ ਨੂੰ ਕਾਮ ਤੇ ਕ੍ਰੋਧ ਨੇ ਮੋਹ ਲਿਆ ਹੈ ਨਾ, ਤੇ ਸਤਿਗੁਰੂ ਜੀ ਆਖਦੇ ਨੇ ਫਿਰ ਉਹ ਵੀ ਬੰਦਾ ਜਿਹੜਾ ਇਸ ਮੋਹ ਦੇ ਪਿੱਛੇ ਲੱਗਾ ਹੋਇਆ, ਇਸੇ ਸਵਾਦ ਨੂੰ, ਇਸੇ ਵਿਸ਼ੇ ਵਿਕਾਰ ਨੂੰ ਭੋਗਦਾ ਰਹਿੰਦਾ ਹੈ। ਤੇ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਸਤਿਗੁਰੂ ਜੀ ਆਖਦੇ ਨੇ ਫਿਰ ਜਿਹੜੇ ਗੁਰੂ ਦੀ ਸੰਗਤ ਕਰਦੇ ਆ ਨਾ, ਫਿਰ ਉਹਨਾਂ ਨੂੰ ਇਹ ਸੋਝੀ ਆਉਂਦੀ ਹੈ, ਇਹ ਗਿਆਨ ਆਉਂਦਾ ਹੈ ਕਿ ਜਿਹੜੀ ਹੱਡੀ ਅਸੀਂ ਚਬਾਉਂਦੇ ਪਏ ਆ ਨਾ, ਜਿਹੜੇ ਵਿਸ਼ੇ ਵਿਕਾਰ ਅਸੀਂ ਭੋਗਦੇ ਪਏ ਆ, ਇਹ ਮੂੰਹ ਦਾ ਸਵਾਦ ਹੈ, ਇਸ ਸਵਾਦ ਤੋਂ ਬਗੈਰ ਕੁਝ ਨਹੀਂ, ਇਹ ਤੋਂ ਸਵਾਦ ਤੋਂ ਵੱਡਾ ਤੇ ਇਹ ਸਾਨੂੰ ਦੁੱਖ ਦੇ ਕੇ ਜਾ ਰਹੇ ਨੇ। ਤੇ ਫਿਰ ਸਤਿਗੁਰੂ ਜੀ ਆਖਦੇ ਨੇ, ਜਦੋਂ ਫਿਰ ਉਹ ਇਹ ਸੱਚ ਦੀ ਪਹਿਚਾਣ ਕਰਕੇ ਤੇ ਸਤਿਗੁਰਾਂ ਦੇ ਸੱਚੇ ਹੋਏ ਦੱਸੇ ਹੋਏ ਸੱਚੇ ਮਾਰਗ ਤੇ ਚੱਲਦੇ ਆ ਨਾ, ਤੇ ਜਦੋਂ ਫਿਰ ਉਹ ਸੱਚ ਕਮਾਉਂਦੇ ਨੇ, ਸੱਚ ਦੇ ਚੱਲਦਿਆਂ ਧਰਮ ਕਮਾਉਂਦੇ ਨੇ, ਫਿਰ ਉਹਨਾਂ ਦੀ ਉਸਤਤ ਸਾਰਾ ਜਹਾਨ ਕਰਦਾ ਹੈ। ਫਿਰ ਸਾਰੇ ਜਹਾਨ ਦੇ ਅੰਦਰ ਉਹਨਾਂ ਦੀ ਉਸਤਤੀ ਹੁੰਦੀ ਹੈ। ਭਾਵੇਂ ਬੇਸ਼ੱਕ ਜਦੋਂ ਵਕਤੀ ਸਮਾਂ ਹੋਵੇ ਨਾ, ਉਦੋਂ ਤੇ ਭਾਵੇਂ ਬੇਸ਼ੱਕ ਲੋਕ ਉਹਨਾਂ ਨੂੰ ਗਾਲ੍ਹਾਂ ਹੀ ਕੱਢਦੇ ਹੋਣ ਭਾਵੇਂ, ਕਿਉਂਕਿ ਜਦੋਂ ਅਸੀਂ ਦੇਖਦੇ ਨਾ ਇਤਿਹਾਸ ਦੇ ਅੰਦਰ, ਹੁਣ ਸੱਚ ਜਿਹੜਾ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਅੰਦਰ ਵਰਤਦਾ ਪਿਆ ਹੈ। ਸਮੇਂ ਦਾ ਝੂਠ ਜਿਹੜਾ ਹੈ ਬਾਬਰ, ਉਹ ਦੁਨੀਆ ਉੱਤੇ ਜ਼ੁਲਮ ਕਮਾਉਂਦਾ ਪਿਆ ਹੈ, ਰਾਜ ਭੋਗ ਰਿਹਾ ਹੈ। ਸਤਿਗੁਰੂ ਜੀ ਰੇਤ ਦੇ ਉੱਤੇ, ਅੱਕ ਦੇ ਉੱਤੇ, ਜਿਹੜਾ ਰੋੜਿਆਂ ਦੇ ਉੱਤੇ ਜਾ ਕੇ ਬੈਠਦੇ ਨੇ ਤੇ ਬਾਬਰ ਜਿਹੜਾ ਝੂਠ ਹੈ ਉਹ ਤਖਤ ਦੇ ਉੱਤੇ ਵਿਰਾਜਮਾਨ ਹੁੰਦਾ ਹੈ।
ਪਰ ਹੈ ਤੇ ਝੂਠ ਹੀ ਹੈ ਨਾ। ਪਰ ਅੱਜ ਬਾਬਰ ਦਾ ਨਾਮ ਕੌਣ ਲੈਂਦਾ ਹੈ? ਲਾਹਨਤਾਂ ਪਾਉਂਦੇ ਨੇ ਸਾਰੇ। ਤੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਦੁਨੀਆ ਦੇ ਅੰਦਰ ਯਾਦ ਕੀਤਾ ਜਾਂਦਾ ਹੈ। ਵਕਤੀ ਸਮੇਂ ਨੇ ਸੱਚ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਪੰਜਵੇਂ ਪਾਤਸ਼ਾਹ ਜੀ ਨੂੰ, ਪਰ ਸੱਚ ਜਿਹੜਾ ਹੈ ਉਹ ਨਾ ਤੇ ਤੱਤੀ ਤਵੀ ਤੇ ਹੀ ਡੋਲ ਸਕਿਆ, ਨਾ ਦੇਗ ਦੇ ਵਿੱਚ ਹੀ ਉਸ ਨੂੰ ਖਤਮ ਕਰ ਸਕੇ। ਤੇ ਸਤਿਗੁਰੂ ਜੀ ਦੀ ਐਸੀ ਕਿਰਪਾ ਹੈ, ਜੇ ਉਹ ਸੱਚੇ ਮਾਰਗ ਤੇ ਸਤਿਗੁਰੂ ਨੇ ਆਪ ਖੁਦ ਚੱਲ ਕੇ ਸਾਨੂੰ ਚੱਲਣ ਦਾ ਦੱਸਿਆ ਹੈ ਨਾ, ਤੇ ਅੱਜ ਸਾਰੇ ਸੰਸਾਰ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਨੂੰ ਯਾਦ ਕੀਤਾ ਜਾਂਦਾ ਹੈ। ਦਸਵੇਂ ਪਾਤਸ਼ਾਹ ਇਤਿਹਾਸ ਪਿਛਲੇ ਦਿਨਾਂ ਦੇ ਅੰਦਰ ਅਸੀਂ ਸਾਰਿਆਂ ਨੇ ਮਨਾਇਆ ਹੈ। ਉਹ ਸੱਚੇ ਮਾਰਗ ਤੇ ਚੱਲੇ ਨੇ ਸਤਿਗੁਰੂ ਜੀ। ਉਹਨਾਂ ਧਰਮੀ ਯੋਧਿਆਂ ਨੇ, ਚਾਰ ਸਾਹਿਬਜ਼ਾਦਿਆਂ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ। ਅੱਜ ਦਾ ਮਾਘੀ ਦਾ ਦਿਹਾੜਾ, 40 ਮੁਕਤੇ ਬੇਸ਼ੱਕ ਭਾਵੇਂ ਭੁੱਲ ਗਏ ਸੀ, ਭਟਕ ਗਏ ਸੀ, ਖੁਆਰ ਹੋ ਗਏ ਸੀ, ਸਤਿਗੁਰੂ ਜੀ ਤੋਂ ਬੇਮੁਖ ਹੋ ਗਏ, ਪਰ ਫਿਰ ਵੀ ਜਦੋਂ ਉਹਨਾਂ ਨੇ ਸੱਚ ਦੀ ਸੋਝੀ ਆਈ ਨਾ, ਮਨ ਅੰਦਰ ਵਿਚਾਰ ਆਈ ਤੇ ਵਾਪਸ ਮੁੜੇ, ਤੇ ਜੇ ਉਹਨਾਂ ਨੇ ਆਪਦੀ ਭੁੱਲ ਬਖਸ਼ਾ ਲਈ ਤੇ ਅੱਜ ਉਹਨਾਂ ਦੀ ਸਾਰਾ ਸੰਸਾਰ ਉਸਤਤੀ ਕਰਦਾ ਹੈ। ਹਰ ਪ੍ਰਕਾਰ ਦੀ ਅਰਦਾਸ ਦੇ ਅੰਦਰ ਉਹਨਾਂ 40 ਯੋਧਿਆਂ ਨੂੰ, ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਨਾਂ ਦੇ ਉੱਤੇ ਅੱਜ ਸ਼ਹਿਰ ਵਸਦਾ ਹੈ। ਇਵੇਂ ਸਤਿਗੁਰੂ ਜੀ ਯਾਦ ਨੇ। ਫਿਰ ਜਿਨ੍ਹਾਂ ਨੇ ਇਸ ਮੋਹ ਦੇ ਵੱਸ ਹੋ ਕੇ ਗੁਰੂ ਨੂੰ ਛੱਡ ਦਿੱਤਾ, ਸੱਚੇ ਮਾਰਗ ਨੂੰ ਭੁਲਾ ਦਿੱਤਾ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਪਰ ਜਿਹੜੇ ਸੱਚੇ ਮਾਰਗ ਤੇ ਚੱਲਦੇ ਆ ਨਾ, ਸਤਿਗੁਰੂ ਜੀ ਦੇ ਦੱਸੇ ਹੋਏ ਸੱਚੇ ਰਸਤੇ ਤੇ ਚੱਲਦੇ ਨੇ, ਫਿਰ ਉਹਨਾਂ ਦੀ ਉਸਤਤ ਜਿਹੜੀ ਹੈ ਉਹ ਸਾਰੇ ਜਹਾਨ ਦੇ ਉੱਤੇ ਹੁੰਦੀ ਹੈ ਤੇ ਜੁਗਾਂ ਜੁਗੰਤਰਾਂ ਤੱਕ ਹੁੰਦੀ ਹੈ। ਇਵੇਂ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਤੇ ਸਤਿਗੁਰੂ ਜੀ ਆਖਦੇ ਹੁਣ 68 ਤੀਰਥਾਂ ਦਾ ਇਸ਼ਨਾਨ, 68 ਤੀਰਥ ਜਿਹੜੇ ਨੇ ਸਨਾਤਨ ਧਰਮ ਦੇ ਅੰਦਰ ਮੰਨੇ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਇਸ਼ਨਾਨ ਕਰਨ ਦੀ ਬੜੀ ਵੱਡੀ ਮਹਾਨਤਾ ਹੈ। ਜਿਹੜਾ 68 ਤੀਰਥਾਂ ਦਾ ਇਸ਼ਨਾਨ ਕਰ ਲੈਂਦਾ ਹੈ, ਉਹਨਾਂ ਦੀ ਮਨੌਤ ਹੈ, ਉਹਨਾਂ ਦਾ ਮੰਨਣਾ ਹੈ ਕਿ ਉਸ ਬੰਦੇ ਦੀ 84 ਲੱਖ ਜੂਨ ਕੱਟੀ ਜਾਂਦੀ ਹੈ, ਉਸ ਨੂੰ ਫਿਰ ਸਵਰਗ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਸਤਿਗੁਰੂ ਜੀ ਆਖਦੇ ਨੇ 68 ਤੀਰਥਾਂ ਦੇ ਉੱਤੇ ਇਸ਼ਨਾਨ ਕਰਨਾ ਹੈ, ਜਾ ਕੇ ਕਿੰਨਾ ਸਮਾਂ ਲੱਗ ਜਾਵੇਗਾ 68 ਤੀਰਥਾਂ ਦਾ ਭ੍ਰਮਣ ਕਰਦਿਆਂ ਹੋਇਆਂ। ਪਰ ਜਿਹੜਾ ਬੰਦਾ 68 ਤੀਰਥਾਂ ਦਾ ਫਲ ਪਾਉਣਾ ਚਾਹੁੰਦਾ ਹੈ ਨਾ, ਜੇ ਕਿਤੇ ਉਹ ਕਿਸੇ ਜੀਅ ਦੇ ਉੱਤੇ ਦਇਆ ਕਰ ਦੇਵੇ ਤੇ ਉਹਦੇ ਕੀਤੇ ਹੋਏ ਜਿਹੜੇ ਧਰਮ ਦੇ ਕਰਮ ਨੇ ਉਹ ਫੇਰ ਪ੍ਰਵਾਨ ਹੋਣਗੇ। ਉਹਨੂੰ ਉਸਦਾ ਫਲ ਜਿਹੜਾ ਹੈ 68 ਤੀਰਥਾਂ ਦੇ ਇਸ਼ਨਾਨ ਜਿੰਨਾ ਫਲ ਹੈ, ਉਹ ਇੱਕ ਜੀਵ ਦੇ ਉੱਤੇ ਦਇਆ ਕਰਨ ਦੇ ਨਾਲ ਹੀ ਪ੍ਰਾਪਤ ਹੋ ਜਾਵੇਗਾ। 68 ਤੀਰਥਾਂ ਦੇ ਜਾਣ ਦੀ ਲੋੜ ਨਹੀਂ ਪਵੇਗੀ। ਇੱਕ ਜੀਅ ਦੇ ਉੱਤੇ ਦਇਆ ਹੀ ਕਰ ਦੇਵੇ ਤੇ ਉਹਦਾ ਕੀਤਾ ਹੋਇਆ ਪੁੰਨ ਦਾਨ ਜਿਹੜਾ ਹੈ ਉਹ ਸਫਲ ਹੋ ਜਾਵੇਗਾ।
ਦੇਖਦੇ ਹਾਂ ਅਸੀਂ ਅੱਜ ਦੇ ਸਮੇਂ ਵੀ ਸਤਿਗੁਰੂ ਨੇ ਆਪਣੇ ਇਤਿਹਾਸ ਰਾਹੀਂ, ਆਪਣੇ ਸਿੱਖਾਂ ਰਾਹੀਂ ਸਾਨੂੰ ਬੜੀ ਸੋਝੀ ਦਿੱਤੀ ਹੈ, ਬੜਾ ਗਿਆਨ ਦਿੱਤਾ ਹੈ ਕਿ ਮੇਰੇ ਕਿਤੇ ਸਿੱਖ ਜਿਹੜੇ ਹੈ ਨਾ, ਉਹ ਭਟਕ ਨਾ ਜਾਣ, ਉਹ ਵਾਰ-ਵਾਰ ਇਹਨਾਂ ਇਤਿਹਾਸ ਨੂੰ, ਇਸ ਬਾਣੀ ਨੂੰ ਪੜ੍ਹਦਿਆਂ ਹੋਇਆਂ, ਜਪਦਿਆਂ ਹੋਇਆਂ, ਸੁਣਦਿਆਂ ਹੋਇਆਂ ਫਿਰ ਸੱਚੇ ਰਸਤੇ 'ਤੇ ਆ ਜਾਣ, ਵਾਪਸ ਮੁੜ ਆਉਣ। ਛੇਵੇਂ ਪਾਤਸ਼ਾਹ ਦੇ ਸਮਾਂ ਹੈ ਤੇ ਸਿੱਖ ਜਦੋਂ ਸਤਿਗੁਰੂ ਜੀ ਪਾਸ ਆਉਂਦੇ ਆ, ਬੜੀ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ। ਐਵੇਂ ਇੱਕ ਨਗਰ ਦੇ ਵਿੱਚੋਂ ਸਾਰੀਆਂ ਸੰਗਤਾਂ ਨੇ ਸਲਾਹ ਕੀਤੀ ਕਿ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਜਾਈਏ, ਸਤਿਗੁਰਾਂ ਦੇ ਦਰਸ਼ਨ ਕਰਕੇ ਆਈਏ। ਸੋ ਸਾਰਿਆਂ ਸਲਾਹ ਬਣਾ ਲਈ ਹੈ, ਹੁਣ ਤੁਰਨ ਲੱਗੇ ਨੇ ਸਾਰੇ। ਤੇ ਸਾਰੇ ਸੋਚ ਰਹੇ ਨੇ, ਕਿਸੇ ਨੇ ਕੋਈ ਭੇਟਾ ਲਈ, ਕਿਸੇ ਨੇ ਪੈਸੇ ਲੈ ਲਏ, ਵਸਤਰ ਲੈ ਲਏ ਕਿ ਸਤਿਗੁਰੂ ਨੂੰ ਕੋਈ ਨਾ ਕੋਈ ਭੇਟਾ ਕਰਾਂਗੇ। ਤੇ ਉੱਥੇ ਇੱਕ ਗਰੀਬ ਜਿਹਾ ਸਿੱਖ ਸਤਿਗੁਰਾਂ ਦਾ, ਬੜਾ ਸਤਿਗੁਰਾਂ ਦੇ ਨਾਲ ਪ੍ਰੇਮ ਹੈ, ਬੜੀ ਭਾਵਨਾ ਦੇ ਨਾਲ ਸੇਵਾ ਕਰਦਾ। ਤੇ ਉਹ ਆਪਦੀ ਹਾਲਤ ਵੱਲ ਦੇਖਦਾ, ਆਖਦਾ ਕਿ ਸਾਰੇ ਸਤਿਗੁਰੂ ਜੀ ਵਾਸਤੇ ਕੋਈ ਨਾ ਕੋਈ ਭੇਟਾ ਲੈ ਕੇ ਜਾ ਰਹੇ ਨੇ, ਮੈਂ ਸਤਿਗੁਰੂ ਜੀ ਵਾਸਤੇ ਕੀ ਲੈ ਕੇ ਜਾਵਾਂਗਾ? ਮਨ ਅੰਦਰ ਵਿਚਾਰ ਆਈ ਕਿ ਮੇਰੇ ਕੋਲ ਤੇ ਨਾ ਕੋਈ ਪੈਸਾ ਹੈ ਜਿਹਦੇ ਨਾਲ ਕੋਈ ਮੈਂ ਸਤਿਗੁਰਾਂ ਜੀ ਵਾਸਤੇ ਭੇਟਾ ਖਰੀਦ ਕੇ ਹੀ ਲੈ ਸਕਾਂ, ਤੇ ਸਤਿਗੁਰੂ ਜੀ ਦੀ ਖੁਸ਼ੀ ਮੇਰੇ 'ਤੇ ਕਿਵੇਂ ਹੋਵੇਗੀ? ਜੇ ਮੈਂ ਖਾਲੀ ਹੱਥ ਚਲਿਆ ਗਿਆ ਤੇ ਮੇਰੇ ਨਾਲ ਫਿਰ ਸਤਿਗੁਰੂ ਜੀ ਦੀ ਕਿਰਪਾ ਮੇਰੇ 'ਤੇ ਕਿਵੇਂ ਵਰਤੇਗੀ? ਸਤਿਗੁਰੂ ਜੀ ਮੇਰੇ ਉੱਤੇ ਖੁਸ਼ ਕਿਵੇਂ ਹੋਣਗੇ? ਇਹ ਸਾਰੇ ਤੇ ਇੰਨੀਆਂ ਮਹਿੰਗੀਆਂ ਮਹਿੰਗੀਆਂ, ਇੰਨੀਆਂ ਵੱਡੀਆਂ ਭੇਟਾਵਾਂ ਲੈ ਕੇ ਜਾ ਰਹੇ ਨੇ। ਤੇ ਉਹਦੇ ਘਰ ਦੇ ਅੰਦਰ ਇੱਕ ਅੰਬਾਂ ਦਾ ਰੁੱਖ ਸੀ, ਜਿਹਦੇ ਉੱਤੇ ਬੜੇ ਮਿੱਠੇ ਅੰਬ ਲੱਗਦੇ ਸੀ। ਮਨ ਅੰਦਰ ਵਿਚਾਰ ਆਈ, ਹੋਰ ਨਹੀਂ ਕੁਝ ਤੇ ਖਾਲੀ ਹੱਥ ਹੀ ਕੀ ਜਾਣਾ, ਕਿਉਂ ਨਾ ਇਹ ਅੰਬ ਹੀ ਲੈ ਜਾਵਾਂ, ਲਿਜਾ ਕੇ ਸਤਿਗੁਰੂ ਜੀ ਨੂੰ ਜਿਹੜੇ ਅੰਬ ਨੇ ਇਹ ਖਵਾ ਦੇਵਾਂਗੇ, ਸਤਿਗੁਰੂ ਜੀ ਛਕ ਕੇ ਖੁਸ਼ੀ ਮਿਲ ਜਾਵੇਗੀ, ਭੇਟਾ ਦੀ ਭੇਟਾ ਹੋ ਜਾਵੇਗੀ, ਖਾਲੀ ਹੱਥ ਨਹੀਂ ਜਾਣਾ। ਸੋ ਉਸਨੇ ਤਿੰਨ ਚਾਰ ਅੰਬ ਜਿਹੜੇ ਆਪਣੇ ਨਾਲ ਲੈ ਲਏ ਤੇ ਸੰਗਤ ਦੇ ਨਾਲ ਚੱਲ ਪਏ। ਹੁਣ ਰਸਤੇ ਦੇ ਵਿੱਚ ਹਨੇਰਾ ਹੋ ਗਿਆ, ਇੱਕ ਥਾਂ 'ਤੇ ਪੜਾਅ ਕਰ ਲਿਆ। ਤੇ ਜਦੋਂ ਸੰਗਤ ਵੇਖੀ ਹੈ ਨਾ, ਤੇ ਉੱਥੇ ਕੋਈ ਭੁੱਖਾ ਜਿਹੜਾ ਸੀ ਨਾ ਬੰਦਾ, ਉਹ ਆ ਗਿਆ ਤੇ ਆਣ ਕੇ ਸਾਰੀ ਸੰਗਤ ਨੂੰ ਆਖਣ ਲੱਗਾ ਕਿ ਭਾਈ, ਮੈਨੂੰ ਕੁਝ ਛਕਣ ਵਾਸਤੇ ਹੈ ਤੇ ਦੇ ਦਿਓ, ਬੜੇ ਦਿਨਾਂ ਦੀ ਭੁੱਖ ਲੱਗੀ ਹੈ। ਹੁਣ ਸਾਰਿਆਂ ਦੇ ਕੋਲ ਬੜੀਆਂ ਕੀਮਤੀ ਭੇਟਾਵਾਂ ਸੀ, ਪਰ ਭੋਜਨ ਕਿਸੇ ਦੇ ਕੋਲ ਵੀ ਨਾ, ਜਿਹੜੇ ਭੋਜਨ ਦੇ ਨਾਲ ਉਸ ਭੁੱਖੇ ਬੰਦੇ ਦੀ ਭੁੱਖ ਦੂਰ ਹੋ ਸਕਦੀ ਸੀ। ਤੇ ਜਦੋਂ ਉਹ ਫਿਰ ਇਸ ਗਰੀਬ ਸਿੱਖ ਦੇ ਕੋਲ ਆਇਆ ਨਾ, ਤੇ ਉਸਨੇ ਆਖਿਆ ਕਿ ਇਹ ਮੇਰੇ ਕੋਲ ਅੰਬ ਹੀ ਨੇ, ਹੋਰ ਤੇ ਕੁਝ ਨਹੀਂ, ਪਰ ਇਹ ਅੰਬ ਜਿਹੜੇ ਨੇ ਮੈਂ ਇਹ ਛੇਵੇਂ ਪਾਤਸ਼ਾਹ ਜੀ ਦੇ ਵਾਸਤੇ ਲਿਜਾਣੇ ਸੀ, ਪਰ ਸਾਨੂੰ ਜਾਂਦੇ ਜਾਂਦਿਆਂ ਅਜੇ ਸਮਾਂ ਲੱਗ ਜਾਣਾ ਏ, ਤੇ ਜਾਂਦੇ ਜਾਂਦਿਆਂ ਪਤਾ ਨਹੀਂ ਖਰਾਬ ਹੀ ਨਾ ਹੋ ਜਾਣ, ਇਹ ਗਰਮੀ ਦੇ ਨਾਲ ਜਿਹੜੇ ਖਰਾਬ ਹੋ ਜਾਣਗੇ, ਖਾਣ ਦੇ ਲਾਇਕ ਨਹੀਂ ਰਹਿਣੇ। ਤੂੰ ਇਹਨਾਂ ਨੂੰ ਖਾ ਲੈ, ਤੇਰੀ ਤੇ ਭੁੱਖ ਮਿਟੇ, ਮੈਂ ਆਪੇ ਸਤਿਗੁਰੂ ਜੀ ਕੋਲੋਂ ਭੁੱਲ ਬਖਸ਼ਾ ਲਵਾਂਗਾ।
ਮੈਨੂੰ ਤੇ ਖਾਲੀ ਹੱਥ ਜਾਣਾ ਪੈ ਜਾਵੇਗਾ, ਪਰ ਤੇਰੀ ਤੇ ਭੁੱਖ ਮਿਟ ਜਾਵੇਗੀ ਨਾ। ਤੇ ਜਦੋਂ ਫਿਰ ਉਹ ਸਿੱਖ ਦੀ ਇਹ ਬੇਨਤੀ ਮੰਨ ਕੇ ਉਸ ਭੁੱਖੇ ਬੰਦੇ ਨੇ ਜਦੋਂ ਉਹ ਅੰਬ ਛਕ ਲਏ ਨਾ, ਅੰਬ ਛਕ ਕੇ ਉਹ ਬੜਾ ਖੁਸ਼ ਹੋਇਆ। ਤੇ ਜਦੋਂ ਸਾਰੀਆਂ ਸੰਗਤਾਂ ਸਤਿਗੁਰੂ ਜੀ ਦੇ ਪਾਸ ਪਹੁੰਚੀਆਂ ਤੇ ਉਸ ਸਮੇਂ ਫਿਰ ਸਾਰੀਆਂ ਸੰਗਤਾਂ ਨੇ ਜਾ ਕੇ ਨਮਸਕਾਰ ਕੀਤੀ, ਸਤਿਗੁਰੂ ਨੂੰ ਆਪਣੀਆਂ ਭੇਟਾਵਾਂ ਦਿੱਤੀਆਂ ਤੇ ਸਤਿਗੁਰੂ ਜੀ ਨੇ ਸਾਰਿਆਂ ਤੇ ਬੜੀਆਂ ਖੁਸ਼ੀਆਂ ਕੀਤੀਆਂ। ਤੇ ਇਹ ਗਰੀਬ ਜਿਹਾ ਸਿੱਖ ਸਤਿਗੁਰੂ ਨੂੰ ਨਮਸਕਾਰ ਕਰਕੇ ਨਾ ਧੌਣ ਜਿਹੀ ਨੀਵੀਂ ਕਰਕੇ ਪਿੱਛੇ ਨੂੰ ਆ ਗਿਆ। ਤੇ ਸਤਿਗੁਰੂ ਜੀ ਉਸ ਸਮੇਂ ਇਸ ਨੂੰ ਆਵਾਜ਼ ਮਾਰ ਕੇ ਆਪਣੇ ਗਲ ਦੇ ਨਾਲ ਲਾਇਆ ਤੇ ਇਸ ਉੱਤੇ ਬੜੀ ਖੁਸ਼ੀ ਕੀਤੀ। ਆਖਣ ਲੱਗੇ ਕਿ ਬੇਸ਼ੱਕ ਬੜੀਆਂ ਕੀਮਤੀ ਭੇਟਾਵਾਂ ਲੈ ਕੇ ਆਏ ਹੋ ਤੁਸੀਂ, ਪਰ ਜਿਹੜੇ ਅੰਬ ਇਹ ਸਿੱਖ ਲਿਆਇਆ ਨਾ, ਉਹਨਾਂ ਅੰਬਾਂ ਨੂੰ ਛਕ ਕੇ ਸਾਨੂੰ ਬੜਾ ਆਨੰਦ ਆਇਆ ਹੈ। ਸਾਡੀ ਅੱਜ ਸਭ ਤੋਂ ਵੱਧ ਖੁਸ਼ੀ ਇਹ ਸਿੱਖ ਦੇ ਉੱਤੇ ਹੈ। ਐਸੀ ਸਤਿਗੁਰੂ ਜੀ ਦੀ ਕਿਰਪਾ, ਜਿਹੜਾ ਦਾਨ ਪੁੰਨ ਅਸੀਂ ਕਰਦੇ ਆ ਨਾ, ਕਿਸੇ ਜੀਵ ਦੇ ਉੱਤੇ ਦਇਆ ਕਰ ਦਿੰਦੇ ਆ, ਤੇ ਸਤਿਗੁਰੂ ਜੀ ਨੂੰ ਫਲ ਜਿਹੜਾ ਹੈ ਉਹ ਆਪਣੇ ਆਪ ਪਹੁੰਚ ਜਾਂਦਾ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ। ਉਹ ਸਤਿਗੁਰੂ ਜੀ ਨੇ ਫਿਰ ਉਸ ਸਿੱਖ ਦੀ ਜਿਹੜੀ ਭਾਵਨਾ ਸੀ ਉਹ ਪੂਰੀ ਕੀਤੀ, ਉਹਦੀ ਖੁਸ਼ੀ ਉਸ ਉੱਤੇ ਕੀਤੀ। ਤੇ ਇਵੇਂ ਸਤਿਗੁਰੂ ਜੀ ਅੱਜ ਵੀ ਬਖਸ਼ਿਸ਼ ਕਰਦੇ ਨੇ ਕਿ ਜਿਹੜੇ ਅਸੀਂ ਤੀਰਥਾਂ ਦੀ ਯਾਤਰਾ ਕਰਦੇ ਹਾਂ, ਤੀਰਥਾਂ ਉੱਤੇ ਜਾ ਕੇ ਅਸੀਂ ਦਾਨ ਪੁੰਨ ਕਰਦੇ ਹਾਂ ਕਿ ਸਾਡਾ ਸੇਵਾ ਸਫਲ ਹੋ ਜੇ, ਸਾਡਾ ਜਨਮ ਸਫਲ ਹੋ ਜੇ, ਤੇ ਸਤਿਗੁਰੂ ਨੇ ਇਹ ਬਖਸ਼ਿਸ਼ ਕਰ ਦਿੱਤਾ ਕਿ ਜਿਹੜੇ ਜੀਵਾਂ ਦੇ ਉੱਤੇ ਦਇਆ ਕਰ ਦੇਣਗੇ, ਲੋੜਵੰਦ ਦੀ ਮਦਦ ਕਰ ਦੇਣਗੇ, ਭੁੱਖੇ ਦਾ ਢਿੱਡ ਭਰ ਦੇਣਗੇ, ਉਹਨੂੰ ਫਿਰ ਤੀਰਥਾਂ ਦੇ ਜਾਣ ਜਿੰਨਾ ਫਲ ਜਿਹੜਾ ਹੈ ਉੱਥੇ ਹੀ ਮਿਲ ਜਾਵੇਗਾ ਜਿੱਥੇ ਉਹ ਸੇਵਾ ਕਰ ਦੇਵੇਗਾ। ਇਵੇਂ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ, ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਤੇ ਸਤਿਗੁਰੂ ਜੀ ਆਖਦੇ ਨੇ, ਐਸੀ ਸੋਝੀ, ਐਸਾ ਗਿਆਨ ਕਿ ਅਕਲੀ ਕੀਚੈ ਦਾਨ ਵੀ। ਦਾਨ ਵੀ ਜਿਹੜਾ ਕਰਨਾ ਹੈ, ਉਹ ਅਕਲ ਦੇ ਨਾਲ ਕਰਨਾ, ਸੋਝੀ ਦੇ ਨਾਲ ਕਰਨਾ ਹੈ ਕਿ ਕਿਹੜਾ ਅਸੀਂ ਦਾਨ ਕਰੀਏ, ਕਿੱਥੇ ਕਰੀਏ, ਕਿਸ ਨੂੰ ਦੇਈਏ। ਸਤਿਗੁਰੂ ਜੀ ਆਖਦੇ ਨੇ, ਇਹ ਸੋਝੀ, ਇਹ ਗਿਆਨ ਜਿਹੜਾ ਹੈ ਨਾ, ਇਹ ਸਮਝ ਜਿਹੜੀ ਹੈ, ਜਿਸ ਨੂੰ ਸਤਿਗੁਰੂ ਜੀ ਦੇਣ, ਉਹੀ ਪੁਰਖ ਸੁਜਾਨ ਬਣਦਾ ਹੈ, ਸਿਆਣਾ ਬਣਦਾ ਹੈ। ਨਹੀਂ ਤੇ ਭਾਵੇਂ ਬੇਸ਼ੱਕ ਸਹਿ ਸਿਆਣਪਾਂ ਲੱਖ ਹੋਏ, ਤਾਂ ਇੱਕ ਨਾ ਚੱਲੇ ਨਾਲ। ਭਾਵੇਂ ਬੰਦਾ ਸੰਸਾਰ ਦੇ ਅੰਦਰ ਜਿਹੜਾ ਮਰਜ਼ੀ ਸਿਆਣਾ ਮੰਨਿਆ ਜਾਂਦਾ ਹੋਵੇ, ਜਿੰਨੀਆਂ ਮਰਜ਼ੀ ਉਸਦੇ ਕੋਲ ਸਿਆਣਪਾਂ ਹੋਣ, ਪਰ ਸਤਿਗੁਰੂ ਜੀ ਦੀ ਜੇ ਕਿਰਪਾ ਨਹੀਂ ਨਾ ਵਰਤਦੀ, ਤੇ ਐਸੀਆਂ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ। ਤੇ ਭਾਵੇਂ ਕੋਈ ਮੂਰਖ ਬੰਦਾ ਵੀ ਹੋਵੇ ਸੰਸਾਰ ਦੇ ਅੰਦਰ, ਉਸਨੇ ਕਦੇ ਕੋਈ ਸਿਆਣਾ ਕੰਮ ਨਾ ਕੀਤਾ ਹੋਵੇ, ਪਰ ਜੇ ਕਿਤੇ ਗੁਰੂ ਦੀ ਦਇਆ ਹੋ ਜੇ ਨਾ ਉਸ ਉੱਤੇ, ਤੇ ਸਤਿਗੁਰੂ ਜੀ ਆਖਦੇ ਨੇ ਉਹਦੇ ਵਰਗਾ ਕੋਈ ਸਿਆਣਾ ਨਹੀਂ ਬਣਦਾ, ਉਸਦੇ ਵਰਗੀ ਸੋਝੀ, ਉਸਦੇ ਵਰਗਾ ਗਿਆਨ ਕਿਸੇ ਨੂੰ ਨਹੀਂ ਫਿਰ ਆਉਂਦਾ, ਜਿਸ ਉੱਤੇ ਸਤਿਗੁਰੂ ਜੀ ਦੀ ਦਇਆ ਹੋ ਜਾਵੇ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ।
ਤੇ ਸਤਿਗੁਰੂ ਜੀ ਆਖਦੇ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਕੋਲੋਂ ਕਿਰਪਾ ਖੁਸ਼ੀ ਲੈ ਕੇ, ਜਿਨ੍ਹਾਂ ਨੇ ਫਿਰ ਸੋਝੀ ਲੈ ਕੇ, ਇਹ ਗਿਆਨ ਲੈ ਕੇ ਦਾਨ ਪੁੰਨ ਕੀਤੇ ਹੈ ਨਾ, ਬੰਦਗੀ ਕਮਾਈ ਹੈ, ਨਾਮ ਜਪਿਆ, ਸੱਚੇ ਮਾਰਗ ਤੇ ਚੱਲੇ ਨੇ, ਜਿਨ੍ਹਾਂ ਨੇ ਸੱਚੇ ਰਸਤੇ ਨੂੰ ਛੱਡਿਆ ਨਹੀਂ, ਸਤਿਗੁਰੂ ਦੇ ਹੁਕਮਾਂ ਨੂੰ ਮੰਨਿਆ ਹੈ, ਫਿਰ ਉਹਨਾਂ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਪਰਮਾਤਮਾ ਮਿਲ ਜਾਂਦਾ ਹੈ ਉਹਨਾਂ ਨੂੰ। ਤੇ ਜਿਨ੍ਹਾਂ ਨੇ ਰੱਬ ਨੂੰ ਪਾ ਲਿਆ ਨਾ, ਤੇ ਸਤਿਗੁਰੂ ਜੀ ਆਖਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਨਾਨਕ ਤਿਨ ਕੁਰਬਾਨ, ਉਹਨਾਂ ਤੋਂ, ਰੱਬ ਦੇ ਪਿਆਰਿਆਂ ਤੋਂ, ਪ੍ਰੇਮੀਆਂ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਤੇ ਜਿਵੇਂ ਸਤਿਗੁਰ ਨੇ ਅੰਬ ਛਕਾਉਣ ਵਾਲੇ ਸਿੱਖ ਉੱਤੇ ਖੁਸ਼ੀ ਕੀਤੀ ਹੈ ਨਾ, ਆਖਿਆ ਕਿ ਜਿਹੜੀ ਭੇਟਾ ਇਸ ਸਿੱਖ ਨੇ ਕੀਤੀ ਹੈ, ਜਿਹੜਾ ਦਾਨ ਇਸ ਸਿੱਖ ਨੇ ਕੀਤਾ ਹੈ, ਇਸ ਉੱਤੇ ਸਾਡੀ ਸਭ ਤੋਂ ਵੱਧ ਖੁਸ਼ੀ ਹੈ। ਇਵੇਂ ਸਤਿਗੁਰੂ ਜੀ ਆਖਦੇ ਮਾਘ ਮਹੀਨੇ ਦੇ ਅੰਦਰ ਉਹੀ ਵਿਰਲੇ ਵਿਰਲੇ ਰਹਿ ਜਾਂਦੇ ਨੇ, ਉਹੀ ਸੱਚੇ ਜਿਹੜੇ ਨੇ ਉਹ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਹੁੰਦੇ ਨੇ, ਜਿਨ੍ਹਾਂ ਉੱਤੇ ਪੂਰੇ ਗੁਰੂ ਦੀ ਕਿਰਪਾ ਹੋਵੇ, ਪੂਰੇ ਗੁਰੂ ਦੀ ਖੁਸ਼ੀ ਹੋਵੇ, ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੀ ਮਿਹਰ ਹੋਵੇ। ਆਪਾਂ ਵੀ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਕੇ ਚੱਲੀਏ ਕਿ ਪਾਤਸ਼ਾਹ ਕਿਰਪਾ ਕੀਤੀ ਹੈ, ਸਾਨੂੰ ਵੀ ਤੁਸੀਂ ਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ, ਸਾਡੇ ਉੱਤੇ ਵੀ ਖੁਸ਼ੀ ਕਰਿਓ, ਸਾਨੂੰ ਵੀ ਐਸੀ ਸੋਝੀ, ਐਸਾ ਗਿਆਨ ਬਖਸ਼ਿਸ਼ ਕਰਿਓ ਕਿ ਅਸੀਂ ਵੀ ਤੁਹਾਡੀ ਕਿਰਪਾ ਦੇ ਸਦਕਾ ਤੁਹਾਡੇ ਕੋਲੋਂ ਸੋਝੀ ਲੈ ਕੇ ਬੰਦਗੀ ਕਰ ਸਕੀਏ, ਦਾਨ ਪੁੰਨ ਕਰ ਸਕੀਏ ਤੇ ਅਸੀਂ ਵੀ ਤੁਹਾਡੀ ਖੁਸ਼ੀ ਪ੍ਰਾਪਤ ਕਰਕੇ ਆਪਣਾ ਇਹ ਜੀਵਨ ਜਿਹੜਾ ਹੈ ਇਹ ਸਫਲ ਕਰ ਸਕੀਏ। ਇਹ ਆਪਾਂ ਅਰਦਾਸ ਕਰੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।